ਛੱਬੀ ਫਰਵਰੀ ਦੋ ਹਜ਼ਾਰ ਪੱਚੀ ਮਸੀਹ ਭਾਈਚਾਰੇ ਦੇ ਲਈ ਬੜੀ ਹੀ ਖੁਸ਼ੀਆਂ ਵਾਲੀ ਸੀ। Sunny Masih ਦੇ ਘਰ ਰੌਣਕਾਂ ਲੱਗੀਆਂ ਹੋਈਆਂ, ਵਧਾਈਆਂ ਦਾ ਤਾਤਾ ਲੱਗਾ ਹੋਇਆ, ਲੱਡੂਆਂ ਵਾਲੇ ਡੱਬੇ ਆ ਰਹੇ ਨੇ, ਮੂੰਹ ਮਿੱਠਾ ਕਰਾ ਰਹੇ ਨੇ। ਇਹਨਾਂ ਨੂੰ ਇੰਪਰੂਵਮੈਂਟ ਟਰਸਟ ਦੇ ਟਰਸਟੀ ਬਣਾਇਆ ਹੈ। ਕੋਈ ਨਿੱਕਾ ਮੋਟਾ ਅਹੁਦਾ ਨਹੀਂ ਹੈ, ਬਹੁਤ ਵੱਡਾ ਮਾਣ ਹੈ, ਬੜਾ ਵੱਡਾ ਸਤਿਕਾਰ ਹੈ।
ਮੈਂ ਜਦੋਂ ਇਹ ਖੁਸ਼ੀਆਂ ਮਤਲਬ ਸਾਂਝੀਆਂ ਕਰ ਰਿਹਾ ਸੀ ਆਪਣੇ ਭਰਾਵਾਂ ਨਾਲ, ਤੇ ਮੈਨੂੰ ਯਕਦਮ ਐਮਐਲਏ ਸਾਹਿਬ ਦਾ ਫੋਨ ਆਉਂਦਾ ਵਾ, ਤੇ ਮੈਂ ਜਿੱਦਾਂ ਰਿਸੀਵ ਕਰਦਾ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਜਿਹੜੀ ਮੁਬਾਰਕਬਾਦ ਦਿੱਤੀ, ਮੇਰੇ ਉਸੇ ਟਾਈਮ ਮੇਰੇ ਅੱਖਾਂ 'ਚ ਅੱਥਰੂ ਆ ਗਏ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਐਮਐਲਏ Sherry Kalsi ਦੇ ਥਰੂ, ਤੇ ਕਦੀ ਮੈਂ ਸੁਪਨਾ ਨਹੀਂ ਵੇਖਿਆ ਸੀ ਕਿ ਮੈਂ ਵੀ ਸ਼ਾਇਦ ਇਸ ਮੁਕਾਮ ਤੇ ਆ ਸਕਦਾ ਵਾ।
ਹੂੰ
ਮੇਰਾ ਜਿਹੜਾ ਪਿਛੋਕੜ ਹੈ, ਮੇਰੇ ਫਾਦਰ ਸਾਹਿਬ ਐਕਸ ਸਰਵਿਸਮੈਨ ਆਰਮੀ ਚੋਂ ਆ, ਮੇਰੇ ਜਿਹੜੇ ਦਾਦਾ ਜੀ ਆ ਉਹ ਵੀ ਆਰਮੀ 'ਚ ਸੀ, ਔਰ ਪ੍ਰੈਜ਼ੈਂਟਲੀ ਮੇਰੇ ਜਿਹੜੇ ਚਾਚਾ ਜੀ ਆ ਉਹ ਵੀ ਆਰਮੀ 'ਚ ਆ।
ਇੰਨੀ ਖੁਸ਼ੀ ਤੁਹਾਨੂੰ ਵਿਆਹ ਤੇ ਹੋਈ ਸੀ ਕਿ ਟਰਸਟੀ ਬਣ ਕੇ ਹੋਈ?
ਦੇਖੋ ਜੀ, ਗੱਲ ਇੱਦਾਂ ਕਿ ਦੋਵਾਂ ਦਾ ਵੱਖ-ਵੱਖ ਜੇ ਸਵਾਦ ਹੈ ਜੀ। ਵਿਆਹ ਦਾ ਸਵਾਦ ਵੱਖਰਾ ਜੇ, ਉਹਦੇ ਲੱਡੂ ਵੱਖਰੇ ਸੀ, ਤੇ ਜਿਹੜੇ ਟਰਸਟੀ ਦੇ ਲੱਡੂ ਆ ਉਹ ਵੱਖਰੇ ਜੇ।
ਕਿ ਆਮ ਆਦਮੀ ਪਾਰਟੀ ਨੇ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਹਰੇਕ ਬਰਾਦਰੀ ਨੂੰ, ਹਰੇਕ ਉਹਨਾਂ ਨੂੰ ਵੇਖੋ ਤਾਂ ਬਣਦਾ ਮਾਨ ਸਤਿਕਾਰ ਦੇਣ 'ਚ ਕਸਰ ਨਹੀਂ ਛੱਡੀ।
ਬਿਲਕੁਲ ਬਿਲਕੁਲ,
ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪਹਿਲਾਂ ਵੀ ਤਾਂ ਬੜੇ ਐਮਐਲਏ ਆਏ ਨੇ, ਬੜੇ ਪਹਿਲਾਂ ਵੀ ਤਾਂ ਇਸੇ ਬਟਾਲੇ ਦੇ ਵਿੱਚ ਹੋਰ ਵੀ ਬੜੇ ਲੋਕ ਰਹੇ ਨੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਗੀ ਰਹੀ ਹੈ।
ਹਾਂਜੀ ਹਾਂਜੀ।
ਇੱਥੇ ਕਦੀ ਮਸੀਹ ਭਾਈਚਾਰੇ ਦੇ ਬੰਦੇ ਨੂੰ ਨੁਮਾਇੰਦਗੀ ਮਿਲੀ ਹੈ? ਤਾਂ
ਆਮ ਆਦਮੀ ਪਾਰਟੀ ਨੇ ਔਰ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਨੇ ਪਹਿਲੀ ਵਾਰੀ ਇੱਕ ਮਸੀਹ ਨੂੰ ਇੰਪਰੂਵਮੈਂਟ ਟਰਸਟ ਦੇ ਵਿੱਚ ਪਾਇਆ ਵਾ, ਔਰ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਇੱਕ ਬਹੁਤ ਵੱਡੀ ਗੱਲ ਆ। ਜਦੋਂ ਮੈਨੂੰ ਗੱਲਾਂ ਕਰਦੇ ਸੀ, ਮੈਨੂੰ ਟਿਚਕਰਾਂ ਕਰਦੇ ਸੀ ਕਈ ਤਰੀਕੇ ਨਾਲ, ਤੇ ਮੈਂ ਉਹਨਾਂ ਨੂੰ ਜਵਾਬ ਇੱਕ ਹੀ ਦਿੰਦਾ ਕਿ ਸਮਾਂ ਦੱਸੇਗਾ ਜੀ ਮੇਰਾ ਐਮਐਲਏ ਮੇਰੇ ਲਈ ਕੀ ਕਰਦਾ ਵਾ। ਜੋ ਵਿਸ਼ਵਾਸ, ਜੋ ਪਿਆਰ, ਜੋ ਭਰੋਸਾ ਤੁਸੀਂ ਮੇਰੇ ਤੇ ਰੱਖਿਆ ਵਾ, ਮੈਂ ਸਦਾ ਰਿਣੀ ਹਾਂ ਤੁਹਾਡਾ।
ਹੂੰ
ਔਰ ਇਸੇ ਪ੍ਰਕਾਰ ਵੀ ਚੰਗੇ ਸਮੇਂ ਹੋਣ ਚਾਹੇ ਮਾੜੇ ਸਮੇਂ ਹੋਣ, ਇਹ ਤੁਹਾਡਾ ਛੋਟਾ ਭਰਾ ਹਮੇਸ਼ਾ ਤੁਹਾਡੇ ਅੰਗ ਸੰਗ ਰਹੇਗਾ। ਆਪ ਜੀ
ਨੂੰ ਸਾਡੇ ਚੈਨਲ ਵੱਲੋਂ, ਸਾਡੇ ਅਦਾਰੇ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਟਰਸਟੀ ਬਣਨ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਬਸ।
ਸਵਾਗਤ, ਮੈਂ ਹਰਿਸ਼ਪਾਲ ਸਿੰਘ ਤੇ ਤੁਸੀਂ ਜੁੜੇ ਹੋ NRI today ਦੇ ਨਾਲ। ਛੱਬੀ ਫਰਵਰੀ ਦੋ ਹਜ਼ਾਰ ਪੱਚੀ ਮਸੀਹ ਭਾਈਚਾਰੇ ਦੇ ਲਈ ਬੜੀ ਹੀ ਖੁਸ਼ੀਆਂ ਵਾਲੀ ਸੀ। ਨਵਾਂ ਸਾਲ ਤੇ ਨਵੇਂ ਸਾਲ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਸੀ ਮਸੀਹ ਭਾਈਚਾਰੇ ਦੇ ਲਈ। ਵੈਸੇ ਤਾਂ ਕਈ ਸਰਕਾਰਾਂ ਆਈਆਂ, ਕਈ ਗਈਆਂ, ਬੜੀਆਂ ਸਰਕਾਰਾਂ ਨਾਲ ਮਸੀਹ ਭਾਈਚਾਰੇ ਤੇ ਗਿਲੇ ਰਹੇ ਨੇ। ਛੱਬੀ ਫਰਵਰੀ ਦਾ ਦਿਹਾੜਾ Sunny Masih ਦੇ ਘਰ ਰੌਣਕਾਂ ਲੱਗੀਆਂ ਹੋਈਆਂ ਨੇ, ਵਧਾਈਆਂ ਦਾ ਤਾਤਾ ਲੱਗਾ ਹੋਇਆ, ਲੱਡੂਆਂ ਵਾਲੇ ਡੱਬੇ ਆ ਰਹੇ ਨੇ, ਮੂੰਹ ਮਿੱਠਾ ਕਰਾ ਰਹੇ ਨੇ। ਛੱਬੀ ਫਰਵਰੀ ਨੂੰ ਆਮ ਆਦਮੀ ਪਾਰਟੀ ਨੇ ਮਸੀਹ ਭਾਈਚਾਰੇ ਦਾ ਮਾਣ ਵਧਾਉਂਦਿਆਂ ਹੋਇਆਂ ਔਰ Sunny Masih ਦੀ ਮਿਹਨਤ ਨੂੰ ਦੇਖਦਿਆਂ ਹੋਇਆਂ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਦੇ ਟਰਸਟੀ ਬਣਾਇਆ ਹੈ। ਕੋਈ ਨਿੱਕਾ ਮੋਟਾ ਅਹੁਦਾ ਨਹੀਂ ਹੈ, ਬਹੁਤ ਵੱਡਾ ਮਾਣ ਹੈ, ਬੜਾ ਵੱਡਾ ਸਤਿਕਾਰ ਹੈ। ਸੋ ਸਾਡੇ ਨਾਲ ਨੇ Sunny Masih। ਮਸੀਹ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਜੀ, ਔਰ ਤੁਹਾਡੇ ਰਾਹੀਂ ਜਿਹੜੇ ਤੁਹਾਡੇ ਚੈਨਲਸ ਦੇ ਸਰੋਤੇ ਹੈ, ਉਹਨਾਂ ਦਾ ਵੀ ਮੇਰੇ ਵੱਲੋਂ ਪਿਆਰ ਭਰੀ ਪ੍ਰੇਜ਼ the Lord, ਸਤਿ ਸ਼੍ਰੀ ਅਕਾਲ, ਜੈ ਮਸੀਹ ਦੀ ਔਰ ਜੈ ਭੀਮ, ਜੈ ਭਾਰਤ।
ਛੱਬੀ ਫਰਵਰੀ ਨੂੰ ਜਿੱਦਾਂ ਹੀ ਲਿਸਟ ਆਂਦੀ ਹੈ, ਲਿਸਟ ਤੁਸੀਂ ਵੇਖੀ ਸੀ, ਤੁਹਾਨੂੰ ਫੋਨ ਆਇਆ ਸੀ ਕਿ ਲੋਕਾਂ ਨੇ ਜਦੋਂ ਲੱਡੂ ਲੈ ਕੇ ਆਏ ਫਿਰ ਪਤਾ ਲੱਗਾ ਤੁਹਾਨੂੰ?
ਬਿਲਕੁਲ ਜੀ। ਮੈਨੂੰ ਤਾਂ ਸਿਰਫ ਫੋਨ ਦੇ ਵਿੱਚ ਵਧਾਈਆਂ ਮਿਲ ਰਹੀਆਂ ਸੀ ਤੇ ਮੈਂ ਜਿਹੜੀ ਵਧਾਈਆਂ ਲੈ ਰਿਹਾ ਸੀ, ਉਹ ਮੇਰਾ ਜਿਹੜਾ ਛੋਟਾ ਭਰਾ ਜਿਹੜਾ ਫਿਲਹਾਲ ਦੀ ਘੜੀ ਇੱਕ ਦਿਨ ਪਹਿਲਾਂ, ਮੇਰੇ ਤੋਂ ਇੱਕ ਦਿਨ ਪਹਿਲਾਂ ਮਾਨਿਕ ਮਹਿਤਾ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਲੱਗੇ ਸੀ, ਉਹਨਾਂ ਵੱਲੋਂ ਸੀ।
ਹੂੰ ਠੀਕ ਹੈ,
ਤੇ ਮੈਂ ਤਾਂ ਸਿਰਫ ਇਹੀ ਸੋਚ ਕੇ ਬੈਠਾ ਸੀ ਕਿ ਕਿ ਉਹਨਾਂ ਦੀ ਵਧਾਈਆਂ ਮੈਨੂੰ ਆ ਰਹੀਆਂ ਵਾ। ਪਰ ਜਦੋਂ ਮੇਰੇ ਕਈ ਭਰਾਵਾਂ ਨੇ ਕਿਹਾ ਕਿ ਜਨਾਬ ਜੀ, ਤੁਸੀਂ ਵਧਾਈ ਉਸ ਤਰੀਕੇ ਨਾਲ ਰਿਸੀਵ ਨਹੀਂ ਕਰ ਰਹੇ ਜਿਸ ਤਰੀਕੇ ਨਾਲ ਰਿਸੀਵ ਹੋਣੀ ਚਾਹੀਦੀ ਆ, ਤੇ ਜਦੋਂ ਉਹਨਾਂ ਨੇ ਮੈਨੂੰ ਡਿਕਲੇਰੇਸ਼ਨ ਦੇ ਨਾਲ ਜਦੋਂ ਇਹ ਚੀਜ਼ਾਂ ਸਮਝਾਈਆਂ ਤੇ ਮੈਂ ਤਾਂ ਖੁਦ ਹੈਰਾਨ ਪਰੇਸ਼ਾਨ ਹੋ ਗਿਆ ਕਿ ਮੇਰੇ ਵਰਗਾ ਇੱਕ ਨਾਚੀਜ਼, ਇੱਕ ਛੋਟਾ ਜਿਹਾ ਵਰਕਰ ਜੋ ਪਾਰਟੀ ਲਈ ਦਿਨ ਰਾਤ ਮਿਹਨਤ ਕਰ ਰਿਹਾ ਸੀ, ਉਹ ਵੀ ਇਸ ਚੀਜ਼ ਦੇ ਕਾਬਿਲ ਹੈ।
ਹੂੰ
ਪਰ ਇਹ ਜਿਹੜਾ ਸਾਰਾ ਸ਼੍ਰੇਅ ਜਾਂਦਾ ਵੈ, ਇਹ ਮੇਰੇ ਵੱਡੇ ਭਰਾ ਐਮ ਐਲ ਏ Sherry Kalsi ਜੀ, ਜੋ ਕਿ ਨਿਰਪੱਖ ਹੋ ਕੇ ਹਮੇਸ਼ਾ ਮੇਰੇ ਸੰਗ ਰਹੇ ਆ, ਮੇਰੇ ਮਾੜੇ ਸਮੇਂ 'ਚ ਵੀ ਮੇਰਾ ਸਾਥ ਦਿੱਤਾ ਵਾ, ਹਰ ਬੁਰੇ ਸਮੇਂ ਦੇ ਵਿੱਚ ਮੈਨੂੰ ਗਾਈਡ ਕੀਤਾ ਵਾ। ਔਰ ਇਹ ਉਹਨਾਂ ਦਾ ਪਿਆਰ, ਉਹਨਾਂ ਦਾ ਦੁਲਾਰ ਜੋ ਮੇਰੇ ਨਾਲ ਸ਼ੁਰੂ ਤੋਂ, ਅੱਜ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਐਮ ਐਲ ਏ Sherry Kalsi ਦੇ ਥਰੂ, ਤਾਂ ਕਦੀ ਮੈਂ ਸੁਪਨਾ ਨਹੀਂ ਵੇਖਿਆ ਸੀ ਕਿ ਮੈਂ ਵੀ ਸ਼ਾਇਦ ਇਸ ਮੁਕਾਮ ਤੇ ਆ ਸਕਦਾ ਵਾ।
ਹੂੰ
ਕਿਉਂਕਿ ਮੇਰਾ ਜਿਹੜਾ ਪਿਛੋਕੜ ਦੀ ਗੱਲ ਤੁਸੀਂ ਕਰੋਗੇ ਤੇ ਮੇਰਾ ਜਿਹੜਾ ਪਿਛੋਕੜ ਹੈ, ਮੇਰੇ ਫਾਦਰ ਸਾਹਿਬ ਐਕਸ ਸਰਵਿਸਮੈਨ ਆਰਮੀ ਚੋਂ ਆ, ਮੇਰੇ ਜਿਹੜੇ ਦਾਦਾ ਜੀ ਆ ਉਹ ਵੀ ਆਰਮੀ 'ਚ ਸੀ, ਔਰ ਪ੍ਰੈਜ਼ੈਂਟਲੀ ਮੇਰੇ ਜਿਹੜੇ ਚਾਚਾ ਜੀ ਆ ਉਹ ਵੀ ਆਰਮੀ 'ਚ ਹੈ। ਸਾਡਾ ਜਿਹੜਾ ਪਰਿਵਾਰ ਆ ਉਹ ਕਦੀ ਵੀ ਮਤਲਬ ਕਿ ਸਿਆਸਤ ਦੇ ਰੰਗ ਢੰਗ ਦੇ ਵਿੱਚ ਕਦੀ ਨਹੀਂ ਆਇਆ। ਬਟ ਚਲੋ, ਇਹ ਉੱਪਰ ਵਾਲੇ ਦਾ ਫਜ਼ਲ ਹੁੰਦਾ ਵਾ, ਉਹਦਾ ਕਰਮ ਹੈ ਕਿ ਮੇਰੇ ਕੋਲ ਜਿਹੜੀ ਸੇਵਾ ਦੇਸ਼ ਦੀ ਉੱਥੋਂ ਨਹੀਂ ਲਈ ਗਈ, ਉਹ ਉਸ ਖੁਦਾ ਨੇ ਮਤਲਬ ਕਿ ਮੇਰੇ ਕੋਲ ਸੇਵਾ ਸਮਾਜ ਪੱਖੋਂ ਲੈ ਲਈ ਹੈ।
ਅੱਛਾ ਸੰਨੀ ਜੀ, ਸ਼ਾਦੀਸ਼ੁਦਾ ਜੀ?
ਹਾਂਜੀ ਜੀ।
ਕਿੰਨੀ ਕੁ ਦੇਰ ਹੋਈ ਤੁਹਾਨੂੰ?
ਮੇਰੇ ਦੋ ਬੇਟੇ ਸਰ।
ਅੱਛਾ ਅੱਛਾ, ਜਿਹੜਾ ਟਰਸਟੀ ਬਣੇ ਤੁਸੀਂ, ਹੁਣ ਸੱਚੀ ਸੱਚੀ ਦੱਸਿਓ, ਇੰਨੀ ਖੁਸ਼ੀ ਤੁਹਾਨੂੰ ਵਿਆਹ ਤੇ ਹੋਈ ਸੀ ਕਿ ਟਰਸਟੀ ਬਣ ਕੇ ਹੋਈ ਹੈ?
ਹਾਂਜੀ ਦੇਖੋ ਜੀ, ਗੱਲ ਇੱਦਾਂ ਕਿ ਦੋਵਾਂ ਦਾ ਵੱਖ-ਵੱਖ ਜੇ ਸਵਾਦ ਹੈ ਜੀ। ਵਿਆਹ ਦਾ ਸਵਾਦ ਵੱਖਰਾ ਜੇ, ਉਹਦੇ ਲੱਡੂ ਵੱਖਰੇ ਸੀ, ਤੇ ਜਿਹੜੇ ਟਰਸਟੀ ਦੇ ਲੱਡੂ ਆ ਉਹ ਵੱਖਰੇ ਜੇ। ਮਤਲਬ ਸਵਾਦ ਦੋਵਾਂ ਦਾ ਬਰਾਬਰ ਹੈ, ਪਰ ਤੁਸੀਂ ਆਕਲਨ ਨਹੀਂ ਕਰ ਸਕਦੇ ਇਸ ਬਾਰੇ।
ਠੀਕ ਹੈ। ਸੋ ਅਕਸਰ ਕਹਿ ਦਿੰਦੇ ਨੇ ਕਿ ਕਈ ਵਾਰੀ ਨਾ ਕਿ ਵਿਆਹ ਦਾ ਜ਼ਿਆਦਾ ਮਜ਼ਾ ਆਇਆ, ਕੋਈ ਕਹਿੰਦਾ ਨਹੀਂ ਯਾਰ ਚੇਅਰਮੈਨ ਜਾਂ ਟਰਸਟੀ ਬਣ ਕੇ ਜ਼ਿਆਦਾ ਮਜ਼ਾ ਆਇਆ। ਸੋ ਤੁਸੀਂ ਬਰਾਬਰਤਾ ਰੱਖੀ ਹੈ, ਕਿਉਂਕਿ ਬੰਦੇ ਨੂੰ ਡਰ ਵੀ ਲੱਗਦਾ ਭਾਈ ਘਰ ਵੀ ਤੇ ਜਾਣਾ। ਅੱਛਾ ਕਿ ਆਮ ਆਦਮੀ ਪਾਰਟੀ ਨੇ, ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਹਰੇਕ ਬਰਾਦਰੀ ਨੂੰ, ਹਰੇਕ ਉਹਨਾਂ ਨੂੰ ਵੇਖੋ ਤਾਂ ਬਣਦਾ ਮਾਨ ਸਤਿਕਾਰ ਦੇਣ 'ਚ ਕਸਰ ਨਹੀਂ ਛੱਡੀ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ,
ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪਹਿਲਾਂ ਵੀ ਤਾਂ ਬੜੇ ਐਮਐਲਏ ਆਏ ਨੇ, ਬੜੇ ਪਹਿਲਾਂ ਵੀ ਤਾਂ ਇਸੇ ਬਟਾਲੇ ਦੇ ਵਿੱਚ ਹੋਰ ਵੀ ਬੜੇ ਲੋਕ ਰਹੇ ਨੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਗੀ ਰਹੀ ਹੈ।
ਹਾਂਜੀ ਹਾਂਜੀ।
ਇੱਥੇ ਕਦੀ ਮਸੀਹ ਭਾਈਚਾਰੇ ਦੇ ਬੰਦੇ ਨੂੰ ਨੁਮਾਇੰਦਗੀ ਮਿਲੀ ਹੈ ਤਾਂ?
ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਲੋਕਾਂ ਨੂੰ ਹਮੇਸ਼ਾ ਇੱਕ ਕਮਿਸ਼ਨ ਦੇ ਮੈਂਬਰ ਜਾਂ ਚੇਅਰਮੈਨੀ ਕਮਿਸ਼ਨ ਦੀ ਲੈ ਕੇ ਚੱਲੇ ਸੀ, ਪਰ ਆਮ ਆਦਮੀ ਪਾਰਟੀ ਨੇ ਔਰ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਨੇ ਪਹਿਲੀ ਵਾਰੀ ਇੱਕ ਮਸੀਹ ਨੂੰ ਇੰਪਰੂਵਮੈਂਟ ਟਰਸਟ ਦੇ ਵਿੱਚ ਪਾਇਆ ਵਾ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਜਨਰਲ ਕੈਟਾਗਰੀ ਦੇ ਵਿੱਚ ਸਾਡੇ ਲੋਕਾਂ ਨੂੰ ਕਦੀ ਵੇਖਿਆ ਨਹੀਂ ਗਿਆ। ਜਨਰਲ ਕੈਟਾਗਰੀ ਦੇ ਵਿੱਚ ਸਾਡੇ ਲੋਕਾਂ ਨੂੰ ਰੱਖਿਆ ਹੀ ਨਹੀਂ ਗਿਆ। ਸਿਰਫ ਉਹਨਾਂ ਦੀ ਇੱਕ ਹੀ ਸੋਚ ਹੁੰਦੀ ਹੈ ਸਰ ਸਰਕਾਰਾਂ ਦੀ ਕਿ ਹਮੇਸ਼ਾ ਮਤਲਬ ਕਿ ਜੇ ਉਹ ਕੁਝ ਵੀ ਦੇਣਾ ਵਾਸਤੇ ਅਸੀਂ ਇੱਕ ਮਸੀਹ ਭਾਈਚਾਰੇ ਦੀ ਰਿਗਾਰਡਿੰਗ ਹੀ ਇਹਨਾਂ ਨੂੰ ਦੇਣਾ ਵਾ। ਪਰ ਮੈਂ ਪਾਰਟੀ ਦਾ ਔਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਚੀਜ਼ ਤੋਂ ਪਰੇ ਹੋ ਕੇ ਇਸ ਦਾਸ ਨੂੰ ਇੰਪਰੂਵਮੈਂਟ ਟਰਸਟ ਬਟਾਲਾ ਦਾ ਜੋ ਟਰਸਟੀ ਲਾਇਆ ਵਾ, ਮੈਂ ਕੋਟੀ ਕੋਟੀ ਉਹਨਾਂ ਦਾ ਧੰਨਵਾਦ ਕਰਦਾ।
ਐਮਐਲਏ ਸਾਹਿਬ ਨਾਲ ਗੱਲ ਹੋਈ ਕਿ ਨਹੀਂ?
ਹਾਂਜੀ ਜੀ, ਮੈਂ ਜਦੋਂ ਇਹ ਖੁਸ਼ੀਆਂ ਮਤਲਬ ਸਾਂਝੀਆਂ ਕਰ ਰਿਹਾ ਸੀ ਆਪਣੇ ਭਰਾਵਾਂ ਨਾਲ ਤੇ ਮੈਨੂੰ ਯਕਦਮ ਐਮਐਲਏ ਸਾਹਿਬ ਦਾ ਫੋਨ ਆਉਂਦਾ ਵਾ ਤੇ ਮੈਂ ਜਿੱਦਾਂ ਰਿਸੀਵ ਕਰਦਾ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਜਿਹੜੀ ਮੁਬਾਰਕਬਾਦ ਦਿੱਤੀ, ਮੇਰੇ ਉਸੀ ਟਾਈਮ ਮੇਰੇ ਅੱਖਾਂ 'ਚ ਅੱਥਰੂ ਆ ਗਏ। ਸਮਾਜ ਦੇ ਵਿੱਚ ਜਦੋਂ ਤੁਸੀਂ ਵਿਚਰਦੇ ਹੋ ਨਾ, ਤੁਹਾਨੂੰ ਲੋਕੀ ਸਰਾਹਨਾ ਤਾਂ ਦਿੰਦੇ ਦਿੰਦੇ ਤੁਹਾਨੂੰ ਧੁਤਕਾਰਦੇ ਵੀ ਜ਼ਰੂਰ ਆ।
ਜੀ।
ਮੇਰੇ ਬਹੁਤ ਜਿਹੇ ਐਸੇ ਸੱਜਣ ਹੈ, ਚਾਹੇ ਉਹ ਕਾਂਗਰਸ ਦੇ ਵਿੱਚ ਲਾ ਲਓ, ਚਾਹੇ ਅਕਾਲੀ ਦਲ 'ਚ ਲਾ ਲਓ, ਕਿਉਂਕਿ ਹੁਣ ਫਿਲਹਾਲ ਦੀ ਘੜੀ ਸਾਡੇ ਬੀਜੇਪੀ 'ਚ ਵੀ ਸਾਰੇ ਲੋਕ ਗਏ ਨੇ। ਜਦੋਂ ਮੈਨੂੰ ਗੱਲਾਂ ਕਰਦੇ ਸੀ, ਮੈਨੂੰ ਟਿਚਕਰਾਂ ਕਰਦੇ ਸੀ ਕਈ ਤਰੀਕੇ ਨਾਲ, ਤੇ ਮੈਂ ਉਹਨਾਂ ਨੂੰ ਜਵਾਬ ਇੱਕ ਹੀ ਦਿੰਦਾ ਕਿ ਸਮਾਂ ਦੱਸੇਗਾ ਜੀ ਮੇਰਾ ਐਮਐਲਏ ਮੇਰੇ ਲਈ ਕੀ ਕਰਦਾ ਵਾ। ਤੇ ਅੱਜ ਸਮਾਂ ਆ ਗਿਆ, ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ। ਅੱਜ ਮੇਰਾ ਕਿਰਦਾਰ ਲੋਕਾਂ ਨੂੰ ਦੱਸੇਗਾ ਕਿ ਮੈਂ ਕਿੱਥੇ ਹਾਂ ਔਰ ਸ਼ੈਰੀ ਕਲਸੀ ਜੀ ਨੇ ਮੇਰੇ ਲਈ ਕੀ ਕੀਤਾ ਵਾ।
ਇਹ ਆਮ ਆਦਮੀ ਪਾਰਟੀ ਹੈ ਜਿਹੜੀ ਬਾਕੀ ਪਾਰਟੀਆਂ ਨਾਲੋਂ ਫਿਰ ਬਾਜੀ ਮਾਰ ਗਈ ਹੈ।
ਮੈਂ ਕਿਹਾ ਜੀ ਬਿਲਕੁਲ ਜੀ, ਤੁਸੀਂ ਸ਼ਾਇਦ ਇਹ ਚੀਜ਼ ਦਾ ਆਕਲਨ ਕੱਢਿਆ ਹੋਵੇਗਾ। ਬਟਾਲਾ ਹਲਕੇ ਦੇ ਵਿੱਚ ਸਾਡੇ ਜੋ ਮਸੀਹ ਭਾਈਚਾਰੇ ਵੱਲੋਂ ਸਰਪੰਚ ਬਣੇ ਗਏ ਆ, ਉਹ ਕਾਫੀ ਬਹੁਮਤ ਨਾਲ ਬਣੇ ਆ, ਔਰ ਜਿੱਥੇ ਦਾਅਵੇਦਾਰੀਆਂ ਸਾਡੇ ਦੂਜੇ ਭਾਈਚਾਰੇ ਦੀ ਸੀ, ਪਰ ਐਮਐਲਏ ਸਾਹਿਬ ਨੇ ਬਿਨਾਂ ਕੋਈ ਸੋਚੇ ਵਿਚਾਰੇ ਉੱਥੇ ਸਾਡੇ ਮਸੀਹ ਭਾਈਚਾਰੇ ਨੂੰ ਨੁਮਾਇੰਦਗੀ ਦਿੱਤੀ ਆ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੰਜ ਕੰਡਾਲ ਨਵਾਂ ਪਿੰਡ ਹੈ, ਉੱਥੇ ਵੀ ਸਾਡੇ ਮਸੀਹ ਭਾਈਚਾਰੇ ਤੋਂ ਜਿਹੜੇ ਗੋਲਡੀ ਚੀਦਾ ਜੀ ਆਏ ਆ, ਸਰਪੰਚ ਬਣ ਕੇ ਆਏ ਆ।
ਹੂੰ
ਉਸ ਤੋਂ ਬਾਅਦ ਨਵਾਂ ਪਿੰਡ ਤੁਸੀਂ ਵੇਖੋਗੇ ਮਹਿਮੂਵਾਲ ਤੋਂ, ਉੱਥੇ ਸਾਡੇ ਲੱਕੀ ਹੰਸ ਜੀ ਆ, ਉਹ ਵੀ ਸਰਪੰਚ ਬਣ ਕੇ ਆਏ ਆ। ਮਤਲਬ ਇਸ ਪ੍ਰਕਾਰ ਸਾਡੇ ਪਾਰਟੀ ਨੇ ਮਤਲਬ ਬਹੁਤ ਵਧੀਆ ਤਰੀਕੇ ਨਾਲ
ਵੱਡੀ ਜ਼ਿੰਮੇਵਾਰੀ Sunny Masih ਜੀ ਤੁਹਾਡੇ ਮੋਢਿਆਂ ਤੇ ਪੈ ਗਈ ਹੈ। ਹੁਣ ਪਾਰਟੀ ਦੇ ਵਿੱਚ ਮਸੀਹ ਭਾਈਚਾਰੇ ਨੂੰ ਵੱਧ ਤੋਂ ਵੱਧ ਜੋੜਨਾ ਔਰ ਮਸੀਹ ਭਾਈਚਾਰੇ ਨੂੰ ਅਹਿਸਾਸ ਕਰਾਉਣਾ ਹੈ ਕਿ ਆਹ ਦੇਖੋ, ਇਸ ਪਾਰਟੀ ਨੇ ਮਸੀਹ ਭਾਈਚਾਰੇ ਦੀ ਕਦਰ ਕੀਤੀ ਹੈ, ਮਸੀਹ ਭਾਈਚਾਰੇ ਨੂੰ ਕਿੰਨਾ ਉੱਪਰ ਚੁੱਕਿਆ ਹੈ। ਇਸ ਤਰ੍ਹਾਂ ਦੇ ਨਾਲ ਜੇਕਰ ਆਉਣ ਵਾਲੇ ਸਮੇਂ 'ਚ ਮਸੀਹ ਭਾਈਚਾਰਾ ਚਾਹੁੰਦਾ ਹੈ ਕਿ ਉਹਦਾ ਕੱਦ ਸਮਾਜ ਦੇ ਵਿੱਚ, ਸਿਆਸਤ ਦੇ ਵਿੱਚ ਹੋਰ ਉੱਪਰ ਉੱਠੇ, ਤਾਂ ਫਿਰ ਤੁਹਾਨੂੰ ਕਿਹੜੀ ਪਾਰਟੀ ਦੀ ਲੋੜ ਪਏਗੀ?
ਅਜੇ ਤੇ ਸਿਰਫ ਸ਼ੁਰੂਆਤ ਹੋਈ ਆ।
ਜੀ।
ਮੇਰਾ ਜਿਹੜਾ ਕਿਰਦਾਰ ਹੈ, ਮੇਰੇ ਕਿਰਦਾਰ ਤੋਂ ਬਾਅਦ ਔਰ ਵੀ ਪਾਰਟੀ ਨੇ ਮੇਰੇ ਭਾਈਚਾਰੇ ਦੇ ਵਿੱਚ ਕਾਫੀ ਕ੍ਰਿਸਚਨ ਲੀਡਰ ਹੈਗੇ ਜੋ ਆਮ ਆਦਮੀ ਪਾਰਟੀ ਨਾਲ ਜੁੜੇ ਆ, ਉਹਨਾਂ ਦੀ ਸੋਚ ਨਾਲ ਜੁੜੇ ਆ, ਔਰ ਪਾਰਟੀ ਜਿਹੜੀ ਸੋਚ ਨਾਲ ਅਸੀਂ ਲੈ ਕੇ ਚੱਲੇ ਆ, ਪਾਰਟੀ ਉਹਨਾਂ ਵੀ ਬਹੁਤ ਵਧੀਆ ਮਾਨ ਸਨਮਾਨ ਨਾਲ ਅੱਗੇ ਲੈ ਕੇ ਜਾਏਗੀ।
ਜੀ ਜੀ ਤੇ ਤੁਹਾਡੇ ਤੇ ਜੋ ਭਰੋਸਾ ਜਤਾਇਆ ਜੀ ਐਮਐਲਏ Sherry Kalsi ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਿਰਫ ਮੈਂ ਇਹੀ ਉਹਨਾਂ ਨੂੰ ਮੇਰਾ ਸੰਦੇਸ਼ ਆ ਕਿ ਜੋ ਵਿਸ਼ਵਾਸ, ਜੋ ਪਿਆਰ, ਜੋ ਭਰੋਸਾ ਤੁਸੀਂ ਮੇਰੇ 'ਤੇ ਰੱਖਿਆ ਵਾ, ਮੈਂ ਸਦਾ ਰਿਣੀ ਹਾਂ ਤੁਹਾਡਾ, ਔਰ ਇਸੇ ਪ੍ਰਕਾਰ ਵੀ ਚੰਗੇ ਸਮੇਂ ਹੋਣ ਚਾਹੇ ਮਾੜੇ ਸਮੇਂ ਹੋਣ, ਇਹ ਤੁਹਾਡਾ ਛੋਟਾ ਭਰਾ ਹਮੇਸ਼ਾ ਤੁਹਾਡੇ ਅੰਗ ਸੰਗ ਰਹੇਗਾ, ਤੁਹਾਡੇ ਹੁਕਮਾਂ 'ਤੇ ਰਹੇਗਾ ਔਰ ਕਦੀ ਵੀ ਤੁਹਾਨੂੰ ਮੇਰੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਨਹੀਂ ਮਿਲੇਗੀ।
ਹੂੰ ਤੇ ਤੁਹਾਨੂੰ ਚਾਹਣ ਵਾਲੇ ਤੇ ਮਸੀਹ ਭਾਈਚਾਰੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਟਰਸਟੀ ਦੇ ਨਾਲ ਬਟਾਲੇ ਦੇ ਨਾਲ ਨਾਲ ਆਮ ਆਦਮੀ ਪਾਰਟੀ ਵਿੱਚ ਮਿਨੋਰਟੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ। ਮੈਂ ਇੱਕ ਸੀਮਤ ਤੱਕ ਅਦਾਰੇ ਤੱਕ ਹੀ ਭਾਈਚਾਰੇ ਦੇ ਨਾਲ, ਹੁਣ ਐਮਐਲਏ ਸਾਹਿਬ ਨੇ ਜੋ ਇੱਕ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ, ਹੁਣ ਮੇਰਾ ਪ੍ਰਭਾਵ ਜਿਹੜਾ ਵਾ, ਮੇਰਾ ਕਿਰਦਾਰ ਆ, ਉਹ ਦੂਜੇ ਭਾਈਚਾਰੇ ਵਿੱਚ ਵੀ ਹੋ ਗਿਆ, ਕਿਉਂਕਿ ਹੁਣ ਮੈਂ ਜਨਰਲ ਕੈਟਾਗਰੀ ਦੇ ਵਿੱਚ ਵੀ ਆ ਚੁੱਕਿਆ ਵਾਂ। ਮਿਨੋਰਟੀ ਆਪਣੇ ਕਮ ਵਿੰਗ ਦੇ ਨਾਲ ਨਾਲ ਇੰਪਰੂਵਮੈਂਟ ਟਰਸਟ ਦਾ ਜਿਹੜਾ ਟਰਸਟੀ ਆ, ਸਾਨੂੰ ਹਰ ਪੱਖ ਹੋ ਕੇ, ਨਿਰਪੱਖ ਹੋ ਕੇ ਆਪਣੇ ਫੈਸਲੇ ਲੈਣੇ ਪੈਣੇ ਆ ਔਰ ਅਸੀਂ ਉਹਨਾਂ ਨਾਲ ਹਰ ਵਕਤ ਬਿਨਾਂ ਜਾਤੀ ਪਾਤੀ ਤੋਂ ਲੈ ਕੇ ਕੰਮ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ Sunny Masih ਜੀ ਤੁਹਾਡਾ, ਤੁਹਾਨੂੰ ਸਾਡੇ ਚੈਨਲ ਵੱਲੋਂ ਔਰ ਸਾਡੇ ਅਦਾਰੇ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਟਰਸਟੀ ਬਣਨ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਔਰ ਉਮੀਦ ਕਰਦੇ ਹਾਂ ਕਿ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਐਮਐਲਏ Sherry Kalsi ਨੇ ਲਾਈ ਹੈ, ਉਹਨਾਂ ਦੇ ਭਰੋਸੇ ਤੇ ਉਹਨਾਂ ਦੇ ਵਿਸ਼ਵਾਸ ਤੇ ਤੁਸੀਂ ਖਰੇ ਉਤਰੋਗੇ।
ਆਪ ਜੀ ਨੂੰ ਬਸ ਆਪ ਜੀ ਨੂੰ
ਬਹੁਤ ਬਹੁਤ ਸ਼ੁਕਰੀਆ ਜੀ।
thank you sir.
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ nri today.